ਫਿਰ ਤੁਹਾਡੇ ਨੇੜੇ ਤੇੜੇ ਦੇ ਹੋਰ ਹਿੱਸੇ ਵੀ ਖੋਹਣਗੇ, ਕਹਿਣਗੇ ਇੱਥੇ ਤਾਂ ਪੰਜਾਬੀ ਬੋਲਦੇ ਬੰਦੇ ਘੱਟ ਗਏ ਨੇ। ਪਹਿਲਾਂ ਬਾਹਰੋਂ ਲਿਆਉਂਦੇ ਨੇ ਪਾਵਰ ਦੇ ਜ਼ੋਰ ਤੇ, ਫਿਰ ਉਹਨਾਂ ਦੀ ਵੋਟ ਤੇ ਜ਼ੋਰ ਤੇ ਤੁਹਾਤੋਂ ਖੋਹ ਲੈਣਗੇ। ਜਿਵੇਂ ਤੁਹਾਤੋਂ ਆ ਕਿੰਨੇ ਪੰਜਾਬੀ ਬੋਲਦੇ ਇਲਾਕੇ ਖੋਏ ਨੇ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ, ਕਿ ਸੁਪਰੀਮ ਕੋਰਟ ਜਾਏ ਤੇ ਮਸਲਾ ਹੱਲ ਹੋਏਗਾ।
ਉਹਨੂੰ ਵੋਟਾਂ ਇਸ ਲਈ ਪਾਈਆਂ ਸੀ ਕਿ ਸੁਪਰੀਮ ਕੋਰਟ ਜਾਈ, ਸੁਪਰੀਮ ਕੋਰਟ ਤਾਂ ਕਿਹੜਾ ਮਰਜ਼ੀ ਉੱਠ ਕੇ ਸਾਡੇ ਚੋਂ ਜਾ ਸਕਦਾ।
ਹਾਂ ਹਾਂ
ਕੇਜਰੀਵਾਲ ਫੜ ਲਿਆ ਤਾਂ ਉੱਥੇ ਧਰਨਾ ਲਾ ਲਿਆ ਜਾ ਕੇ। ਨਾ ਪੰਜਾਬ ਯੂਨੀਵਰਸਿਟੀ ਖੋਹ ਲਈ, ਤੁਸੀਂ ਕੁਝ ਨਹੀਂ ਕਰੋਗੇ।
ਕੇਂਦਰ ਸਰਕਾਰ ਕਿਤੇ ਨਾ ਕਿਤੇ ਭਗਵਾਂਕਰਨ ਕਰਨਾ ਚਾਹ ਰਹੀ ਆ ਆਰਐਸਐਸ ਦਾ।
ਇਹ ਚਾਹੁੰਦੇ ਨੇ ਉਹ ਹੋਵੇ, ਸਿਲੇਬਸ ਬਦਲਣਗੇ ਤੁਹਾਡਾ, ਇਹ ਸੈਨੇਟ ਦੇ ਹੁੰਦਿਆਂ ਨਹੀਂ ਬਦਲ ਸਕਦੇ।
ਜਿਵੇਂ ਜੀ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਬਿਆਨ ਆਇਆ ਸੀ ਕਿ ਜੋ ਪੰਜਾਬ ਦੇ ਹੱਕ ਵਿੱਚ ਹੋਏਗਾ ਉਹੀ ਲੈ ਕੇ ਦੇਵਾਂਗੇ।
ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਕੋਲੋਂ ਚਲੀ ਜਾਵੇ, ਇਹ ਪੰਜਾਬ ਦੇ ਹਿੱਤ 'ਚ।
ਕੱਲ੍ਹ ਛੁੱਟੀ ਦਾ ਐਲਾਨ ਆ, ਦੋ ਛੁੱਟੀਆਂ ਕਰ ਦਿੱਤੀਆਂ ਨੇ।
ਕਿਉਂ ਛੁੱਟੀਆਂ ਕੀਤੀਆਂ, ਕਿਉਂ ਕੀਤੀਆਂ?
ਸੈਂਟਰ ਕਿਤੇ ਨਾ ਕਿਤੇ ਪੰਜਾਬ ਦੇ ਚੁੰਡੀ ਭਰ ਕੇ ਦੇਖਦਾ ਕਿ ਜਿਉਂਦੇ ਹੈਗੇ ਨੇ ਕਿ ਮਰ ਗਏ ਨੇ, ਉਹ ਚੀਜ਼ ਚੈੱਕ ਕਰ ਰਹੇ ਨੇ।
ਆਹੀ ਹੈ। ਨਹੀਂ ਤਾਂ ਮੈਨੂੰ ਦੱਸੋ, ਜਦੋਂ ਲੋਕ